ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਹਨ, ਭਾਈ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਦੇ ਵਿੱਚ ਮੇਰਾ ਹਰ ਪ੍ਰਭੂ ਆ ਵਸਦਾ ਹੈ, ਉਹਨਾਂ ਦੇ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਹਰੀ ਸਾਰੇ ਰੋਗ ਦੂਰ ਕਰ ਦਿੰਦਾ ਹੈ। ਆਪਾਂ ਕਈ ਵਾਰ ਇਹ ਵਿਚਾਰ ਕਰਦੇ ਹਾਂ, ਰੋਗ ਕਿਹੜੇ ਨੇ? ਤਨ ਦੇ ਰੋਗ ਵੱਖਰੇ ਨੇ, ਮਨ ਦੇ ਰੋਗ ਵੱਖਰੇ ਹਨ। ਮਨ ਨੂੰ ਸੰਸਾਰ ਦੇ ਰਸਾਂ ਕਸ਼ਾਂ ਦਾ ਵੀ ਜਿਹੜਾ ਹੈ ਚਸਕਾ ਹੈ, ਮਨ ਦੇ ਵਿੱਚ ਨੂੰ ਕ੍ਰੋਧ ਦਾ ਰੋਗ ਲੱਗਿਆ ਹੋਇਆ ਹੈ, ਮੋਹ ਦਾ ਰੋਗ ਹੈ, ਲੋਭ ਦਾ ਰੋਗ ਹੈ, ਹੰਕਾਰ ਦਾ ਰੋਗ ਹੈ, ਜਿਹੜੇ ਮਹਾਪ੍ਰਬਲ ਰੋਗ ਨੇ, ਜਿਨ੍ਹਾਂ ਦਾ ਸੰਸਾਰ ਦੇ ਵਿੱਚ ਕੋਈ ਵੀ ਇਲਾਜ ਨਹੀਂ ਹੈ। ਜੇ ਉਹਨਾਂ ਦਾ ਕੋਈ ਇਲਾਜ ਹੈ ਤਾਂ ਉਹ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੋਲ, ਅਕਾਲ ਪੁਰਖ ਵਾਹਿਗੁਰੂ ਜੀ ਦੇ ਦਿੱਤੇ ਹੋਏ ਨਾਮ ਦੁਆਰਾ ਇਹ ਰੋਗ ਦੀ ਨਿਵਰਤੀ ਹੁੰਦੀ ਹੈ। ਇਸੇ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਕੀਤੇ ਨੇ ਕਿ ਭਾਈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਆ ਕੇ ਵਸ ਗਿਆ, ਵਸੇਗਾ ਕਦੋਂ? ਜਦੋਂ ਅਸੀਂ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ ਪੂਰੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ, ਸਤਿਗੁਰੂ ਪਾਤਸ਼ਾਹ ਕਿਰਪਾ ਕਰੋ, ਸਾਨੂੰ ਨਾਮ ਦੀਆਂ ਦਾਤਾਂ ਬਖਸ਼ੋ। ਤੇ ਗੁਰੂ ਕਿਰਪਾ ਕਰੇਗਾ, ਨਾਮ ਦੀ ਦਾਤ ਬਖਸ਼ੇਗਾ। ਤੇ ਉਹ ਨਾਮ ਨੂੰ ਜਪਦਿਆਂ ਜਪਦਿਆਂ ਨਾਮ ਦੇ ਵਿੱਚ ਨਾਮੀ ਪੁਰਸ਼ ਭੇਦ ਹੋ ਜਾਂਦਾ ਹੈ। ਤੇ ਫਿਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਬੈਠਾ ਤੇ ਅੰਦਰ ਹੀ ਹੈ, ਪਰ ਸਾਥੋਂ ਇਹਨਾਂ ਵਿਕਾਰਾਂ ਕਰਕੇ ਹਉਮੈ ਦੇ ਪਰਦੇ ਦੇ ਪਿੱਛੇ ਉਹ ਬੜਾ ਦੂਰ ਜਾਪਦਾ ਹੈ, ਨਜ਼ਰ ਨਹੀਂ ਆਉਂਦਾ। ਇਸ ਕਰਕੇ ਜਦੋਂ ਨਾਮ ਦੇ ਨਾਲ ਅੰਦਰ ਹਿਰਦਾ ਸਾਫ਼ ਹੋਇਆ ਤੇ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਆ ਕੇ ਵਸਿਆ, ਉਹ ਨਜ਼ਰ ਆਇਆ, ਉਹਦੇ ਦਰਸ਼ਨ ਹੋਏ ਅੰਦਰੋਂ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਫਿਰ ਭਾਈ ਸਾਰੇ ਰੋਗ ਅੰਦਰੋਂ ਹਿਰਦੇ ਦੇ ਵਿੱਚੋਂ ਮਿਟ ਜਾਂਦੇ ਹਨ। ਤਿਨ ਕੇ ਸਭ ਰੋਗ ਗਵਾਏ। ਅਕਾਲ ਪੁਰਖ ਵਾਹਿਗੁਰੂ ਫਿਰ ਉਹਨਾਂ ਦੇ ਸਾਰੇ ਰੋਗ ਦੂਰ ਕਰ ਦਿੰਦਾ ਹੈ। ਹਉਮੈ ਦਾ, ਹੰਕਾਰ ਦਾ ਰੋਗ, ਲੋਭ ਦਾ ਰੋਗ, ਤ੍ਰਿਸ਼ਨਾ ਦਾ ਰੋਗ, ਦਵੈਸ ਦਾ ਰੋਗ, ਜਿੰਨੇ ਵੀ ਰੋਗ ਨੇ ਸਾਰੇ ਅਕਾਲ ਪੁਰਖ ਜੀ ਫਿਰ ਦੂਰ ਕਰ ਦਿੰਦੇ ਹਨ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਉਸ ਅਕਾਲ ਪੁਰਖ ਨੂੰ ਸਿਮਰਿਆ ਹੈ ਭਾਈ, ਉਹਨਾਂ ਨੇ ਹਉਮੈ ਆਦਿ ਰੋਗਾਂ ਤੋਂ ਛੁਟਕਾਰਾ ਪਾ ਲਿਆ, ਇਹਨਾਂ ਵੱਲੋਂ ਸੁਤੰਤਰ ਹੋ ਗਏ ਨੇ ਤੇ ਉਹਨਾਂ ਨੇ ਫਿਰ ਸਭ ਤੋਂ ਉੱਚਾ ਤੇ ਪਵਿੱਤਰ ਆਤਮਿਕ ਦਰਜਾ ਪ੍ਰਾਪਤ ਕਰ ਲਿਆ ਹੈ। ਮੇਰੇ RAM ਹਰ ਜਨ ਅਰੋਗ ਭਏ। ਹੇ ਮੇਰੇ RAM ਜੀ, ਹੇ ਮੇਰੇ ਹਰੀ ਦੇ ਦਾਸ ਜਿਹੜੇ ਨੇ, ਉਹ ਹਉਮੈ ਆਦਿਕ ਦੇ ਰੋਗ ਤੋਂ ਨਰੋਏ ਹੋ ਗਏ ਹਨ। ਫਿਰ ਹੁਣ ਇਹਨਾਂ ਦੇ ਅੰਦਰੋਂ ਇਹ ਰੋਗ ਐਸਾ ਬਾਹਰ ਨਿਕਲਿਆ ਦੁਬਾਰਾ। ਪਾਤਸ਼ਾਹ ਕਹਿੰਦੇ ਇਹ ਇੰਨੇ ਨਰੋਏ, ਇੰਨੇ ਤਕੜੇ ਹੋ ਗਏ ਨੇ, ਹੁਣ ਦੁਬਾਰਾ ਇਹਨਾਂ ਤੇ ਇਹ ਰੋਗ, ਇਹ ਵਿਕਾਰ ਆਪਣਾ ਜ਼ੋਰ ਨਹੀਂ ਪਾ ਸਕਦੇ ਹਨ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਅੰਦਰੋਂ ਵਿਕਾਰ ਕਿਹਨਾਂ ਦੇ ਜਾਂਦੇ ਨੇ, ਰੋਗ ਕਿਹਨਾਂ ਦੇ ਖਤਮ ਹੁੰਦੇ ਨੇ? ਪਾਤਸ਼ਾਹ ਕਹਿੰਦੇ ਨੇ ਭਾਈ, ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਮੇਰੇ ਹਰ ਪ੍ਰਭੂ ਦਾ ਨਾਮ ਜਪਿਆ ਹੈ। ਇਸੇ ਕਰਕੇ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਆਉਣ ਦੇ ਨਾਲ ਗੱਲ ਥੋੜ੍ਹਾ ਬਣਨੀ ਆ, ਜੇ ਅਸੀਂ ਚਰਨਾਂ 'ਚ ਆਏ ਹਾਂ। ਆਉਣ ਵਾਲਿਆਂ ਦੀ ਘਾਟ ਹੀ ਨਹੀਂ ਹੈ ਇੱਥੇ ਕੋਈ, ਗਾਉਣ ਵਾਲਿਆਂ ਦੀ ਘਾਟ ਨਹੀਂ ਹੈ। ਗਾਉਂਦੇ ਬੜੇ ਨੇ, ਰਾਗਾਂ ਵਿੱਚ ਗਾਉਂਦਾ ਹੈ ਕੋਈ, ਨਾਦਾਂ ਰਾਹੀਂ ਗਾਉਂਦਾ ਹੈ ਕੋਈ, ਵੇਦਾਂ ਰਾਹੀਂ ਗਾਉਂਦਾ ਹੈ ਕੋਈ। ਗਾਵੈ ਰਾਗੀ ਨਾਦੀ ਵੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭਿੱਜੈ। ਪਰ ਉਹ ਅਕਾਲ ਪੁਰਖ ਵਾਹਿਗੁਰੂ ਭਿੱਜਦਾ ਨਹੀਂ ਹੈ। ਕਿਉਂ ਨਹੀਂ ਭਿੱਜਦਾ ਹੈ? ਕਿਉਂਕਿ ਪਾਤਸ਼ਾਹ ਕਹਿੰਦੇ ਭਾਈ, ਉਹਨਾਂ ਗੱਲਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨੇ ਭਿੱਜਣਾ ਨਹੀਂ ਹੈ। ਇਸ ਕਰਕੇ ਸੇਵਕ ਸਿੱਖ ਪੂਜਨ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਸੇਵਕ ਸਿੱਖ ਆਉਂਦੇ ਨੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ, ਉੱਚੀ ਉੱਚੀ ਬਾਣੀ ਵੀ ਗਾਉਂਦੇ ਨੇ, ਪਰ ਗਾਵਿਆ ਸੁਣਿਆ ਤਿਨ ਕਾ ਥਾਇ ਪਾਵੈ। ਪਾਤਸ਼ਾਹ ਕਹਿੰਦੇ ਗਾਇਆ ਹੋਇਆ ਸੁਣਿਆ ਹੋਇਆ ਸਫਲਾ ਨਹੀਂ ਸਾਡਾ ਹਰੇਕ ਦਾ ਹੁੰਦਾ ਹੈ। ਇਹ ਨਹੀਂ ਹੈ ਇੱਥੇ ਆਇਆਂ ਦਾ ਫਲ ਨਹੀਂ ਮਿਲਣਾ, ਫਲ ਮਿਲੇਗਾ ਜ਼ਰੂਰ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਤਿਲ ਜਿੰਨਾ ਵੀ ਕਿਸੇ ਦੀ ਕੀਤੀ ਘਾਲ ਕਮਾਈ ਦਾ ਮੁੱਲ ਨਹੀਂ ਰੱਖਿਆ ਹੈ। ਪਾਤਸ਼ਾਹ ਕਹਿੰਦੇ ਨੇ ਇੱਕ ਤਿਲ ਨਹੀਂ ਘੱਲ ਭੰਨੈ ਘੱਲ ਹੈ, ਜਿਹਨੇ ਇੱਕ ਤਿਲ ਜਿੰਨੀ ਵੀ ਘਾਲਣਾ ਘਾਲੀ ਉਹਨੂੰ ਵੀ ਫਲ ਮਿਲਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜੇ ਕਰਮ ਕਰਨ ਵਾਸਤੇ, ਜਿਸ ਕਰਮ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ ਸੀ, ਉਹ ਨਹੀਂ ਤੈਂ ਕੀਤਾ ਹੈ।
ਆਉਣਾ ਜ਼ਰੂਰ ਹੈ, ਬਾਣੀ ਪੜ੍ਹਦਾ ਵੀ ਹੈ, ਸੁਣਦਾ ਵੀ ਹੈ, ਪਰ ਗਾਵਿਆ ਸੁਣਿਆ ਤੇਰਾ ਥਾਂ ਨਹੀਂ ਪੈਂਦਾ ਹੈ, ਸਫਲ ਨਹੀਂ ਹੁੰਦਾ। ਕਿਉਂ? ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਕਹਿੰਦੇ ਜਿਹਨੇ ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਕੇਵਲ ਸੁਣਨ ਵਾਸਤੇ ਹੀ ਨਹੀਂ ਹੈ, ਗੁਰਬਾਣੀ ਨੂੰ ਮੰਨਣਾ ਵੀ ਹੈ, ਗੁਰੂ ਦੇ ਬਚਨਾਂ ਨੂੰ ਮੰਨਣਾ ਵੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਗੁਰੂ ਗਰੀਬ ਨਵਾਜ ਅਕਾਲ ਪੁਰਖ ਜੀ ਦੇ ਬਚਨਾਂ ਨੂੰ ਮੰਨਿਆ ਭਾਈ, ਗੁਰਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਜਿਨ੍ਹਾਂ ਨੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੇ ਬਚਨਾਂ ਨੂੰ ਮੰਨ ਕੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਦਾ ਨਾਮ ਜਪਿਆ ਹੈ ਭਾਈ, ਉਹਨਾਂ ਦੇ ਅੰਦਰੋਂ ਇਹ ਵਿਕਾਰਾਂ ਦਾ ਖਾਤਮਾ ਹੁੰਦਾ ਹੈ। ਹਉਮੈ ਆਦਿ ਉਹਨਾਂ ਦੇ ਅੰਦਰੋਂ ਇਹ ਰੋਗ ਦੂਰ ਹੁੰਦੇ ਹਨ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਪਾਤਸ਼ਾਹ ਕਹਿੰਦੇ ਪੁਰਾਣਾਂ ਦੀਆਂ ਸਾਖੀਆਂ ਦੱਸਦੀਆਂ ਨੇ ਕਿ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਦੇ ਕਾਰਨ ਜਿਹੜੇ ਇਹ ਵੱਡੇ ਦੇਵਤੇ ਨੇ, ਜਿਨ੍ਹਾਂ ਨੂੰ ਪ੍ਰਮੁੱਖ ਮੰਨਿਆ ਜਾਂਦਾ ਹੈ, ਬਰਮਾ, ਵਿਸ਼ਨੂੰ ਤੇ ਮਹੇਸ਼, ਇਹਨਾਂ ਤਿੰਨਾਂ ਨੂੰ ਮੁੱਖ ਮੰਨਿਆ ਜਾਂਦਾ ਹੈ। ਪਰ ਪਾਤਸ਼ਾਹ ਕਹਿੰਦੇ ਹੈ ਉਹ ਵੀ ਰੋਗੀ ਨੇ, ਉਹਨਾਂ ਦੇ ਅੰਦਰ ਵੀ ਰੋਗ ਹੈ। ਕਿਹੜਾ ਰੋਗ ਹੈ? ਹਉਮੈ ਵਿੱਚ ਕਾਰ ਕਮਾਈ। ਉਹਨਾਂ ਦੇ ਅੰਦਰ ਹਉਮੈ ਦਾ ਰੋਗ ਹੈ ਵੀ ਆਹ ਕਰਮ ਸਾਡੇ ਕਰਕੇ ਹੋ ਰਿਹਾ ਹੈ, ਇਹ ਕਾਰਜ ਸਾਡੇ ਰਾਹੀਂ ਹੋ ਰਿਹਾ ਹੈ। ਪਰ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਜਿਵੇਂ ਇਹਨਾਂ ਤਿੰਨਾਂ ਦੇਵਤਿਆਂ ਨੂੰ ਚਲਾਉਂਦਾ ਹੈ, ਜਿਵੇਂ ਵੀ ਇਹਨਾਂ ਨੂੰ ਹੁਕਮ ਹੁੰਦਾ ਹੈ, ਇਹ ਉਵੇਂ ਹੀ ਕਾਰ ਕਰਦੇ ਨੇ, ਆਪਣੇ ਹੱਥ ਵੱਸ ਇਹਨਾਂ ਦੇ ਕੁਝ ਨਹੀਂ ਹੈ। ਇਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਲਾਈ ਹੋਈ ਇਹਨਾਂ ਵੱਲ ਦੀ ਡਿਊਟੀ ਹੈ। ਇਸੇ ਕਰਕੇ ਏਕਾ ਮਾਈ ਜੋਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਪਾਤਸ਼ਾਹ ਕਹਿੰਦੇ ਉਹ ਜਿਵੇਂ ਉਹਨੂੰ ਪਾਉਂਦਾ ਇਹਨਾਂ ਤਿੰਨਾਂ ਨੂੰ ਓਕਣੇ ਉਹ ਆਪਣੇ ਹੁਕਮ ਵਿੱਚ ਚਲਾਉਂਦਾ ਹੈ। ਉਹ ਵੇਖੈ ਅਕਾਲ ਪੁਰਖ ਵਾਹਿਗੁਰੂ ਇਹਨਾਂ ਤਿੰਨਾਂ ਨੂੰ ਵੇਖ ਰਿਹਾ ਹੈ, ਉਹਨਾਂ ਨਜ਼ਰ ਨਾ ਆਵੇ। ਪਰ ਇਹ ਤਿੰਨੇ ਦੇਵਤੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਨਹੀਂ ਵੇਖ ਸਕਦੇ, ਉਹਦਾ ਦਰਸ਼ਨ ਨਹੀਂ ਕਰ ਸਕਦੇ, ਬਹੁਤਾ ਹੈ ਹੋਇਆ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਇਹ ਵੀ ਆਪਣੀ ਹਉਮੈ ਦੇ ਵਿੱਚ ਹੀ ਕਰਮ ਕਰਦੇ ਨੇ, ਹਉਮੈ ਵਿੱਚ ਹੀ ਕਾਰ ਕਰ ਰਹੇ ਨੇ। ਪਰ ਇਹ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਹਉਮੈ ਦੇ ਰੋਗੀ ਹਨ।
ਜਿਨ ਕੀਏ ਤਿਸ ਹੈ ਨਾ ਚੇਤਹਿ ਬਹੁਕੜੇ, ਹਰ ਗੁਰਮੁਖ ਸੋਝੀ ਪਾਈ। ਭਾਈ, ਜਿਸ ਪਰਮਾਤਮਾ ਨੇ ਉਹਨਾਂ ਤਿੰਨਾਂ ਨੂੰ ਪੈਦਾ ਕੀਤਾ ਹੈ, ਉਸ ਨੂੰ ਹੀ ਉਹ ਵਿਚਾਰੇ ਚੇਤਦੇ ਨਹੀਂ ਹਨ, ਉਸ ਦਾ ਉਹ ਸਿਮਰਨ ਨਹੀਂ ਕਰਦੇ, ਉਹਦਾ ਨਾਮ ਨਹੀਂ ਜਪਦੇ ਹਨ। ਤੇ ਪਰਮਾਤਮਾ ਦੀ ਸੂਝ ਤਾਂ ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨ ਪਿਆ, ਗੁਰੂ ਦੀ ਸ਼ਰਨ ਵਿੱਚ ਆਇਆ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆਂ ਹੀ ਪੈਂਦੀ ਹੈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁਖ ਭਾਰੀ। ਹੇ ਭਾਈ, ਸਾਰਾ ਜਗਤ ਹਉਮੈ ਦੇ ਰੋਗ ਵਿੱਚ ਫਸਿਆ ਰਹਿੰਦਾ ਹੈ ਤੇ ਹਉਮੈ ਵਿੱਚ ਫਸੇ ਹੋਏ ਉਹਨਾਂ ਮਨੁੱਖਾਂ ਨੂੰ ਜਨਮ ਮਰਨ ਦੇ ਗੇੜ ਦਾ ਭਾਰਾ ਦੁੱਖ ਲੱਗਿਆ ਰਹਿੰਦਾ ਹੈ। ਗੁਰ ਪ੍ਰਸਾਦੀ ਕੋ ਬਿਰਲਾ ਛੁਟੈ, ਤਿਸ ਜਨ ਕੋ ਹਉ ਬਲਿਹਾਰੀ। ਪਾਤਸ਼ਾਹ ਜੀ ਕਹਿੰਦੇ, ਭਾਈ, ਕੋਈ ਬਿਰਲਾ ਮਨੁੱਖ ਗੁਰੂ ਦੀ ਕਿਰਪਾ ਨਾਲ ਇਸ ਹਉਮੈ ਰੋਗ ਤੋਂ ਖਲਾਸੀ ਪਾਉਂਦਾ ਹੈ। ਮੈਂ ਅਜਿਹੇ ਉਸ ਮਨੁੱਖ ਤੋਂ ਸਦਕੇ ਜਾਂਦਾ ਹਾਂ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਭਾਈ, ਉਹ ਆਪ ਹੀ ਇਸ ਦੇ ਰੋਗ ਨੂੰ ਜਾਣਦਾ ਹੈ ਤੇ ਦੂਰ ਕਰਦਾ ਹੈ। ਤੇ ਉਸ ਪਰਮਾਤਮਾ ਦਾ ਸਰੂਪ ਹੱਦ ਬੰਨੇ ਤੋਂ ਪਰੇ ਹੈ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬ੍ਰਹਮ ਵਿਚਾਰ। ਇਸ ਕਰਕੇ ਪਾਤਸ਼ਾਹ ਜੀ ਨੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕੀਤੇ ਨੇ, ਹੇ ਨਾਨਕ, ਉਹ ਪਰਮਾਤਮਾ ਆਪ ਹੀ ਆਪਣੀ ਰਚੀ ਸ੍ਰਿਸ਼ਟੀ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਉਹਨੇ ਆਪ ਹੀ ਰਚੀ ਹੈ, ਆਪ ਹੀ ਵਿੱਚ ਬੈਠਾ ਹੈ ਤੇ ਆਪ ਇਹਨੂੰ ਵੇਖ ਕੇ ਖੁਸ਼ ਹੋ ਰਿਹਾ ਹੈ। ਤੇ ਗੁਰੂ ਦੀ ਸ਼ਰਨ ਪੈ ਕੇ ਹੀ ਪਰਮਾਤਮਾ ਦੇ ਗੁਣਾਂ ਦੀ ਸੂਝ ਆਉਂਦੀ ਹੈ। ਜਿੰਨਾ ਚਿਰ ਅਸੀਂ ਗੁਰੂ ਦੇ ਚਰਨਾਂ ਨਾਲ ਨਹੀਂ ਜੁੜਾਂਗੇ ਭਾਈ, ਗੁਰੂ ਦੇ ਪਾਵਨ ਬਚਨਾਂ ਨੂੰ ਮੰਨਾਂਗੇ ਨਹੀਂ, ਮੰਨ ਕੇ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਦੇ ਦਰਸਾਏ ਮਾਰਗ ਤੇ ਨਹੀਂ ਚੱਲਾਂਗੇ, ਓਨਾ ਚਿਰ ਸਾਨੂੰ ਜੀਵਨ ਜਿਉਣ ਦੀ ਜਾਂਚ, ਜੀਵਨ ਦੀ ਸੂਝ ਆਉਣੀ ਹੀ ਨਹੀਂ ਹੈ। ਇਸ ਕਰਕੇ ਅੱਜ ਦੇ ਪਾਵਨ ਗੁਰਦੁਆਰਾ ਸਾਹਿਬ ਨਾਲ ਸਤਿਗੁਰੂ ਜੀ ਨੇ ਸਾਡੇ ਤੇ ਬੜੀ ਵੱਡੀ ਬਖਸ਼ਿਸ਼ ਕਰਕੇ ਸਾਨੂੰ ਸਮਝਾਇਆ ਹੈ ਕਿ ਵੱਡੇ ਵੱਡੇ ਦੇਵਤੇ ਵੀ ਹਉਮੈ ਦੇ ਰੋਗ ਦੇ ਵਿੱਚ ਫਸੇ ਹੋਏ ਨੇ ਭਾਈ, ਤੂੰ ਇਹ ਹਉਮੈ ਦੇ ਰੋਗ ਤੋਂ ਬਚ ਸਕਦਾ ਹੈ।
ਬਚੇਗਾ ਕਿਵੇਂ? ਗੁਰੂ ਦੀ ਸ਼ਰਨ ਵਿੱਚ ਆ ਕੇ, ਗੁਰੂ ਦੇ ਬਚਨਾਂ ਨੂੰ ਮੰਨ ਕੇ, ਗੁਰੂ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਨਾਨਕ ਆਪੇ ਵੇਖ ਹਰ ਬਿਗਸੈ ਗੁਰਮੁਖ ਬਿਨ ਵਿਚਾਰੋ। ਉਹ ਅਕਾਲ ਪੁਰਖ ਵਾਹਿਗੁਰੂ ਭਾਈ ਆਪਣੀ ਰਚੀ ਸ੍ਰਿਸ਼ਟੀ ਨੂੰ ਵੇਖ ਕੇ ਖੁਸ਼ ਹੋ ਰਿਹਾ ਹੈ ਤੇ ਗੁਰੂ ਦੀ ਸ਼ਰਨ ਪੈ ਕੇ ਹੀ ਪਰਮਾਤਮਾ ਦੇ ਗੁਣਾਂ ਦੀ ਸੂਝ ਆਉਂਦੀ ਹੈ, ਗਿਆਨ ਹੁੰਦਾ ਹੈ। ਇਸ ਕਰਕੇ ਗੁਰੂ ਦੀ ਸ਼ਰਨ ਵਿੱਚ ਆਈਏ, ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ। ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਸਾਹਿਬ ਜੀ ਦੇ ਪਾਵਨ ਉਪਦੇਸ਼ ਨੂੰ ਸੁਣਾਂਗੇ, ਸਰਵਣ ਕਰਾਂਗੇ, ਮੰਨਾਂਗੇ, ਫਿਰ ਸਾਹਿਬ ਸਤਿਗੁਰੂ ਜੀ ਕਿਰਪਾ ਕਰਦੇ ਨੇ, ਆਪਣੇ ਪਿਆਰਿਆਂ ਦੇ ਅੰਦਰੋਂ ਇਹਨਾਂ ਵਿਕਾਰਾਂ ਦਾ ਨਾਸ਼ ਕਰਕੇ, ਜਿਸ ਤਰ੍ਹਾਂ ਆਪਾਂ ਪਹਿਲਾਂ ਸਰਵਣ ਕੀਤਾ ਹੈ, ਫਿਰ ਆਪਣੇ ਨਾਮ ਦੀਆਂ ਦਾਤਾਂ ਬਖਸ਼ ਦਿੰਦੇ ਹਨ। ਇਸ ਕਰਕੇ।